ਸਰ, ਦੱਸ ਦਿਓ ਜੋ ਅੱਜ ਸਾਲਾਨਾ ਪ੍ਰੋਗਰਾਮ ਕ੍ਰਿਸਮਸ ਡੇ ਜਿਹੜਾ ਵਾ ਸਿਵਲ ਮਿਸ਼ਨ ਹਸਪਤਾਲ ਦੇ ਵਿੱਚ ਮਨਾਇਆ ਗਿਆ, ਉਸ ਬਾਰੇ।
ਹਾਲੇਲੂਇਆ।
ਹਾਲੇਲੂਇਆ।
ਸਭ ਤੋਂ ਪਹਿਲੇ ਦਾ ਸਲਵੇਸ਼ਨ ਆਰਮੀ ਵੱਲੋਂ, ਇੰਡੀਆ ਨਾਰਦਰਨ ਟੈਰੀਟਰੀ ਵੱਲੋਂ ਔਰ ਮੈਂ ਮੇਜਰ ਥਾਮਸਨ ਸਾਦਿਕ ਮਸੀਹ, ਐਡਮਿਨਿਸਟ੍ਰੇਟਰ ਮਿਸ਼ਨ ਹਸਪੀਟਲ ਧਾਰੀਵਾਲ, ਆਪਣੇ ਪੂਰੇ ਹਸਪੀਟਲ ਪਰਿਵਾਰ ਵੱਲੋਂ, ਆਪਣੇ ਆਫੀਸਰਾਂ ਵੱਲੋਂ, ਆਪਣੇ EMPLOYEE, students ਔਰ ਟੀਚਰਸ ਵੱਲੋਂ ਸਾਰਿਆਂ ਨੂੰ ਹੀ ਵੱਡੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਆਉਣ ਵਾਲੇ ਨਵੇਂ ਸਾਲ ਵੀ ਹਰ ਇੱਕ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਸੋ ਇਹ ਜੋ ਅੱਜ ਕ੍ਰਿਸਮਸ ਅਸੀਂ ਸੈਲੀਬ੍ਰੇਸ਼ਨ ਕੀਤਾ ਇੱਥੇ ਸਾਡੇ ਹਸਪੀਟਲ ਦੇ ਵਿੱਚ, ਜੋ ਤਿੰਨ ਸੈਕਸ਼ਨ ਹਨ, ਜਨਰਲ ਹਸਪੀਟਲ, ਆਈ ਸੈਕਸ਼ਨ ਔਰ ਕਾਲਜ ਆਫ ਨਰਸਿੰਗ, ਜਿਹਦੇ ਵਿੱਚ ਕਿ ਸਾਰੇ ਹੀ ਟੀਚਰਸ ਨੇ, ਸਾਰੇ ਸਟੂਡੈਂਟਸ ਨੇ, ਡਾਕਟਰਸ ਨੇ, ਸਾਰੇ ਸਾਲਵੇਸ਼ਨ ਆਰਮੀ ਸਾਡੇ ਆਫੀਸਰਸ ਨੇ, EMPLOYEES ਨੇ, ਸਾਰਿਆਂ ਨੇ ਹੀ ਅਸੀਂ ਪਾਰਟਿਸਿਪੇਟ ਕੀਤਾ ਔਰ ਜਿਹਦੀ ਕੁੱਲ ਗੈਦਰਿੰਗ ਜਿਹੜੀ ਸੀਗੀ ਲਗਭਗ 700 ਦੇ ਕਰੀਬ ਸੀਗੀ ਔਰ ਜਿਹਦੇ ਵਿੱਚ ਅਲੱਗ-ਅਲੱਗ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਉਹਨਾਂ ਨੇ ਆਪਣੀ ਪਰਫਾਰਮੈਂਸ ਨੂੰ ਪੂਰਾ ਕੀਤਾ ਔਰ ਜਿਹਦੇ ਵਿੱਚ ਕਿ ਗੀਤਾਂ ਭਜਨਾਂ ਦੇ ਦੁਆਰਾ, ਦੁਆਵਾਂ ਦੇ ਦੁਆਰਾ ਔਰ ਪਰਮੇਸ਼ਵਰ ਦੇ ਵਚਨਾਂ ਦੇ ਦੁਆਰਾ ਸਾਨੂੰ ਸਾਰਿਆਂ ਨੂੰ ਹੀ ਜੋ ਬਲੈਸਿੰਗ ਮਿਲੀ ਹੈ, ਆਸ਼ੀਸ਼ ਮਿਲੀ ਹੈ, ਅਸੀਂ ਉਹਦੇ ਲਈ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਦਾ ਆਉਣਾ ਇਸ ਸੰਸਾਰ ਦੇ ਲਈ ਇੱਕ ਹੀ ਮਕਸਦ ਆ ਔਰ ਇੱਕ ਹੀ ਮਕਸਦ ਸੀਗਾ ਕਿ ਅਸੀਂ ਸਭ ਮਿਲ ਜੁਲ ਕੇ ਇੱਕ ਦੂਸਰੇ ਨਾਲ ਭਾਈਚਾਰਾ, ਭੈਣ ਭਰਾਵਾਂ ਤੌਰ ਤੇ ਇਸ ਸੰਸਾਰ ਦੇ ਵਿੱਚ ਉਹਦੇ ਪਿਆਰ ਨੂੰ, ਉਹਦੇ ਪ੍ਰੇਮ ਨੂੰ ਦਰਸਾਈਏ ਕਿ ਪ੍ਰਭੂ ਯੀਸ਼ੂ ਮਸੀਹ ਦਾ ਆਉਣ ਦਾ ਕੀ ਮਕਸਦ ਸੀਗਾ। ਔਰ ਉਹਨੇ ਪਿਆਰ ਦਾ ਸੁਨੇਹਾ ਦਿੱਤਾ ਔਰ ਉਹਨੇ ਇਹੀ ਕਿਹਾ ਕਿ ਇਸ ਸੰਸਾਰ ਤੇ ਹਰ ਮਾਨਵ ਜਾਤੀ ਦੇ ਨਾਲ ਪਿਆਰ ਕਰਨਾ ਹੈ। ਇਹਦੇ ਵਿੱਚ ਕਿਸੇ ਦੇ ਨਾਲ ਵੀ ਕੋਈ ਭੇਦਭਾਵ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਧਰਮ ਦਾ ਨਹੀਂ ਆ, ਬਲਕਿ ਅਸੀਂ ਸਾਰੇ ਸੰਸਾਰ ਦੇ ਉੱਤੇ ਇੱਕ ਹਾਂ ਔਰ ਇੱਕ ਹੀ ਰਵਾਂਗੇ। ਔਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਲਵੇਸ਼ਨ ਆਰਮੀ ਇੰਡੀਆ ਨਾਰਦਰਨ ਟੈਰੀਟਰੀ ਵੱਲੋਂ ਔਰ ਸਾਡੇ ਮੈਕਰੋਬਰਟ ਹਸਪੀਟਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੱਡੇ ਦਿਨ ਦੀਆਂ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਖੁਦਾ ਤੁਹਾਨੂੰ ਬਰਕਤ ਦੇ।
ਨੌਜਵਾਨ ਪੀੜ੍ਹੀ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਜੋ ਸਾਡੇ ਨੌਜਵਾਨ ਬੱਚੇ ਹਨ, ਜੋ ਕਿ ਸਮਾਜ ਤੋਂ ਅਲੱਗ ਰਹਿ ਕੇ ਉਹ ਨਸ਼ਿਆਂ ਦੇ ਵਿੱਚ ਨੇ ਔਰ ਬਹੁਤ ਸਾਰੇ ਬੁਰੀ ਸੰਗਤ ਦੇ ਵਿੱਚ ਆ, ਮੈਂ ਇਹੀ ਕਹੂੰਗਾ ਕਿ ਅਸੀਂ ਉਹਨਾਂ ਦੇ ਨਾਲ ਪਿਆਰ ਨਾਲ ਪੇਸ਼ ਆਈਏ, ਉਹਨਾਂ ਨੂੰ ਮੋਟੀਵੇਟ ਕਰੀਏ, ਉਹਨਾਂ ਦੇ ਨਾਲ ਕਾਉਂਸਲਿੰਗ ਕਰੀਏ, ਤਾਂ ਕਿ ਉਹ ਉਹਨਾਂ ਸਾਰੀਆਂ ਬੁਰਾਈਆਂ ਨੂੰ, ਉਹਨਾਂ ਬਦੀਆਂ ਨੂੰ ਛੱਡਦੇ ਹੋਏ ਉਹ ਫਿਰ ਵਾਪਸ ਸਮਾਜ ਦੇ ਵਿੱਚ, ਸਮਾਜ ਦੇ ਕੰਮਾਂ ਦੇ ਵਿੱਚ ਜੁੜ ਜਾਣ, ਤਾਂ ਕਿ ਸਮਾਜ ਦੀ, ਦੇਸ਼ ਦੀ ਉੱਨਤੀ ਔਰ ਤਰੱਕੀ ਹੋ ਸਕੇ। Thank you very much.